ਜੀ ਪਿੰਡ ਅੱਟਾ ਨੌਂ ਨੰਬਰ ਵਾਰਡ ਦੇ ਵਾਸੀ ਹਾਂ ਸਾਰੇ ਜਾਣੇ। ਸਾਡੇ ਤਕਰੀਬਨ ਨਾਲੀਆਂ ਦੇ ਵਿਕਾਸ ਦਾ ਕੰਮ ਚੱਲ ਰਿਹਾ, ਵੀਹ ਪੱਚੀ ਦਿਨ ਹੋ ਗਏ। ਪਹਿਲਾਂ ਕੁਝ ਚੀਜ਼ਾਂ ਕਰਕੇ ਬੰਦ ਕਰ ਦਿੱਤਾ ਗਿਆ ਸੀਗਾ, ਕਿਉਂਕਿ ਅਸੀਂ ਇਹ ਚਾਹੁੰਦੇ ਸੀਗੇ ਵੀ ਅਸੀਂ ਉਹ ਜਿਹੜਾ ਢੇਰਾਂ ਵੱਲ ਜਿਹੜਾ ਪਾਣੀ ਜਾਂਦਾ ਹੈ ਟੈਂਪਰੇਰੀ, ਉਹਨੂੰ ਅਸੀਂ ਛੱਪੜ ਦੇ ਨਾਲ ਜੋੜਿਆ ਜਾਵੇ, ਕਿਉਂਕਿ ਤੁਸੀਂ ਪਹਿਲਾਂ ਵੀ ਦੇਖ ਲਿਆ ਇਹਨਾਂ ਨੇ ਜਿਹੜੀ ਨਾਲੀ ਪੂਰੀ ਹੋਈ ਹੈ। ਅਸੀਂ ਪੰਚਾਇਤੀ ਨਾਲੀ ਨਾਲ ਜੋੜਨਾ ਚਾਹੁੰਦੇ ਸੀ, ਕਿਉਂਕਿ ਉਧਰ ਸਾਡਾ ਮੰਦਰ, ਸਾਡੀ ਆਸਥਾ ਆ ਵੀ ਸਾਹਮਣੇ ਢੇਰ ਆ, ਉੱਥੇ ਛੱਪੜ 'ਚ ਅਸੀਂ ਪਾਣੀ ਅ, ਢੇਰ 'ਚ ਪਾਣੀ ਨਹੀਂ ਪਾਣ ਦੇਣਾ ਹੈਗਾ। ਇਹ ਛੱਜਰਾ ਕਢਾਇਆ ਗਿਆ ਵੀ ਇਹ ਗਲੀ ਦਾ ਨਾਪ ਕਿੰਨਾ ਆ, ਗਿਆਰਾਂ ਸਾਢੇ ਗਿਆਰਾਂ ਫੁੱਟ ਦਾ ਇਹ ਰਾਹ ਦਿੱਤਾ ਹੋਇਆ ਹੈ। ਤੇ ਜਦੋਂ ਇਹਦੀ ਮਿਣਤੀ ਕੀਤੀ ਗਈ, ਮੂਹਰੇ ਜਾ ਕੇ ਇਹ ਜਦੋਂ ਐਂਡ ਹੁੰਦਾ ਇਸ ਗਲੀ ਦਾ, ਸਾਢੇ ਨੌ ਫੁੱਟ ਰਾਹ ਰਹਿ ਜਾਂਦਾ। ਆਉਣ ਜਾਣ ਸਾਨੂੰ ਬੜੀ ਪ੍ਰੋਬਲਮ, ਜੇ ਅਸੀਂ ਇੱਥੇ ਰਹਿੰਦੇ ਹਾਂ, ਸਾਨੂੰ ਗੱਡੀ ਸਾਨੂੰ ਬੈਕ ਲੈ ਕੇ ਜਾਣੀ ਪੈਂਦੀ, ਕਿਉਂਕਿ ਉਧਰ ਦੀ ਗੱਡੀ ਨਹੀਂ ਨਿਕਲਦੀ। ਘੱਟੋ ਘੱਟ ਵੀਹ ਦਿਨ ਬੀਤ ਬੀਤਣ ਤੋਂ ਬਾਅਦ ਕੋਈ ਘੱਟੋ ਘੱਟ ਤਿੰਨ ਕੁ ਪੰਚਾਇਤਾਂ ਹੋਈਆਂ, ਉਹ ਕਹਿੰਦੇ ਜੀ ਅਸੀਂ ਇੱਧਰ ਨੂੰ ਖੱਤਰੀਆਂ ਦਾ ਪਾਣੀ ਇੱਧਰ ਨੂੰ ਜਾਣ ਨਹੀਂ ਦੇਣਾ। ਚਲੋ ਜੀ, ਚਾਰ ਤਿੰਨ ਚਾਰ ਮੀਟਿੰਗਾਂ ਹੋਈਆਂ, ਉਹਦੇ ਵਿੱਚ ਵੀ ਕੋਈ ਲੜ ਸਿਰਾ ਨਹੀਂ ਫੜਿਆ ਗਿਆ। ਕੱਲ੍ਹ ਜਦੋਂ ਜਿਹੜੀ ਇਹਨਾਂ ਨੇ ਪੱਟੀ ਸੀ ਪੰਚਾਇਤੀ ਨਾਲੀ, ਪੰਚਾਇਤ ਵੱਲੋਂ ਜਿਹੜੀ ਪਟਾਈ ਗਈ ਸੀਗੀ, ਉਹਨੂੰ ਇਹ ਪੂਰਨ ਲੱਗੇ ਸੀਗੇ ਸਵੇਰੇ। ਅਸੀਂ ਉਹਦਾ ਵਿਰੋਧ ਕੀਤਾ, ਸਰਪੰਚ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਫਿਰ ਪੰਚਾਇਤ ਰੱਖ ਲਈ। ਪੰਚਾਇਤ ਬੇਸਿੱਟਾ ਨਿਕਲੀ। ਉਹਨਾਂ ਨੇ ਜ਼ੋਰ ਜ਼ਬਰਦਸਤੀ ਦੇ ਨਾਲ ਇੱਥੇ ਇੱਟਾਂ ਲਗਾ ਕੇ ਤੇ ਉਹਨੂੰ ਪੂਰਿਆ ਗਿਆ, ਉੱਤੇ ਕੰਕਰੀਟ ਪਾਈ ਗਈ। ਮੈਂ ਫੇਸਬੁੱਕ ਤੇ ਵੀ ਪਾਈ ਹੈ ਵੀਡੀਓ, ਜਿੱਦਾਂ ਧੱਕਾ ਹੋਇਆ ਹੈ। ਇੱਕ ਸੌ ਬਾਰਾਂ ਤੇ ਕਾਲ ਕੀਤੀ, ਪੁਲਿਸ ਆ ਗਈ ਸੀ। ਪੁਲਿਸ ਉਸ ਟਾਈਮ ਕੰਮ ਰੁਕਾ ਗਈ ਸੀ ਵੀ ਇਹ ਕੰਮ ਨਹੀਂ ਕਰਨਾ ਹੈਗਾ। ਸਾਢੇ ਤਿੰਨ ਵਜੇ ਉਹਨਾਂ ਨੇ ਕਿਹਾ ਵੀ ਪੰਚ- ਉੱਥੇ ਥਾਣੇ ਆ ਜਾਓ। ਫਿਰ ਪੁਲਿਸ ਆਈ, ਉਹਨਾਂ ਨੇ ਕੰਮ ਪਤਾ ਨਹੀਂ ਚਲਾਤਾ। ਅਸੀਂ ਫਿਰ ਐਸਐਚਓ ਸਾਹਿਬ ਦੀ ਵੀ ਨਿਗਾਹ ਦੇ ਵਿੱਚ ਹੈਗਾ ਆ। ਉਹਨਾਂ ਨੇ ਫੋਨ ਕਰਕੇ ਕਹਿ ਦਿੱਤਾ ਵੀ ਕੰਮ ਬੰਦ ਕਰ ਦਿੱਤਾ ਜਾਵੇ। ਇਹਨਾਂ ਨੇ ਪੁਲਿਸ ਦੀ ਵੀ ਨਹੀਂ ਮੰਨੀ, ਇਹਨਾਂ ਨੇ ਕੰਕਰੀਟ ਪਾਣੀ ਸ਼ੁਰੂ ਕਰਤੀ ਫਟਾਫਟ, ਪਤਾ ਨਹੀਂ ਵੀ ਕਿੱਦਾਂ ਕਬਜ਼ਾ ਕਰਨਾ ਹੈ। ਉਹ ਕੰਕਰੀਟ ਪਾ ਕੇ ਉਹਨੂੰ ਨਾਲੀ ਨੂੰ ਬੰਦ ਕਰਤਾ। ਫਿਰ ਉਹਨਾਂ ਸਰਪੰਚ ਸਾਹਿਬ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਉਹ ਚੀਜ਼ ਬੰਦ ਨਹੀਂ ਕੀਤੀ। ਉੱਤੋਂ ਕਹਿੰਦੇ ਸਾਡੇ ਤੇ ਜੋ ਮਰਜ਼ੀ ਕਰਾ ਲਓ, ਪਰਚਾ ਕਰਾ ਲਓ, ਇੱਦਾਂ ਹੀ ਅਸੀਂ ਧੱਕਾ ਹੈ, ਧੱਕਾ ਹੀ ਕਰਨਾ। ਸਾਡੀ ਮੰਗ ਇਹੀ ਆ, ਜਿਨ੍ਹਾਂ ਨੇ ਤਾਂ ਇਹ ਕੰਮ ਕੀਤਾ ਆ, ਉਹ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਬੰਦ ਕਰਾਈਆਂ?
ਨਾਲੀ ਬੰਦ ਕੀਤੀ ਰਾਤੀ, ਜਿਹੜਾ ਨੇ ਬੰਦ ਕੀਤੀ ਉਹ ਤੇ ਕਾਰਵਾਈ ਹੋਣੀ ਚਾਹੀਦੀ ਆ। ਦੂਜੀ ਸਾਡੀ ਮੰਗ ਆ, ਰੋਡ ਜਿੰਨਾ ਹੈਗਾ ਆ ਉਹਦੀ ਮਿਣਤੀ ਕਰਾਈ ਜਾਵੇ। ਤੀਜੀ ਸਾਡੀ ਮੰਗ ਇਹ ਆ ਕਿ ਜਿਹੜਾ ਸਾਡਾ ਮੰਦਿਰ ਆ, ਸਾਡੀ ਸਾ- ਆਸਥਾ ਆ, ਉਹਦੇ ਸਾਹਮਣੇ ਜਿਹੜਾ ਢੇਰ, ਉਹ 'ਚ ਪਾਣੀ ਜਾਂਦਾ ਹੈ, ਗੰਦਾ ਪਾਣੀ ਜਾਂਦਾ, ਉਹ ਇੱਧਰ ਨੂੰ ਛੱਪੜ ਦੇ ਨਾਲ ਜੋੜਿਆ ਜਾਵੇ।
ਮੇਰਾ ਨਾਮ ਸੁਮਿਤ ਕੁਮਾਰ ਅੱਬੀ, ਮੈਂ ਅੱਟੇ ਪਿੰਡ ਦਾ ਨਿਵਾਸੀ ਹਾਂ, ਨੌਂ ਨੰਬਰ ਵਾਰਡ ਦੇ ਵਿੱਚ ਰਹਿਣ ਵਾਲਾ ਹਾਂ। ਤੇ ਇੱਥੇ ਗਲੀਆਂ ਦੇ ਗੰਦੇ ਪਾਣੀ ਦਾ ਨਿਕਾਸ ਲਈ ਪੰਚਾਇਤ ਵੱਲੋਂ ਕੰਮ ਹੋ ਰਿਹਾ ਸੀ, ਜਿਹੜਾ ਮੌਕੇ ਤੇ ਦੋ ਪਰਿਵਾਰਾਂ ਨੇ ਪਾਣੀ ਪਾਣ ਤੋਂ ਰੋਕਿਆ।
ਤੇ ਉਹ ਪਹਿਲਾਂ ਹੀ ਇੱਕ ਪੰਚਾਇਤੀ ਜਗ੍ਹਾ ਦੀ ਗਲੀ ਦੇ ਉੱਤੇ ਕਬਜ਼ਾ ਕਰਕੇ ਆਪਣੀ ਮਕਾਨ ਦੀ ਨੀਂਹ ਰੱਖ ਕੇ ਬੈਠੇ ਆ। ਅਸੀਂ ਇਹਨੂੰ ਰੋਕਦੇ ਸੀ। ਕੱਲ ਪੰਚਾਇਤ ਦੇ ਬਾਵਜੂਦ ਹੁੰਦੇ ਅਣਪਛਾਤੇ ਦੋ ਦੋ ਵਿਅਕਤੀ ਬਾਹਰੋਂ ਸੱਦ ਕੇ ਮੌਕੇ ਤੇ ਕੰਕਰੀਟ ਪਾਈ ਗਈ ਤੇ ਨਾਲੀ ਨੂੰ ਬੰਦ ਕਰ ਦਿੱਤਾ ਗਿਆ, ਜੋ ਕਿ ਪੰਚਾਇਤੀ ਕੰਮ ਦੇ ਵਿੱਚ ਵਿਘਨ ਪਾਇਆ ਗਿਆ। ਅਸੀਂ ਉਸ ਉੱਤੇ ਬਣਦੀ ਉਹ ਕਾਰਵਾਈ ਕਰਵਾਉਣਾ ਚਾਹੁੰਦੇ ਹਾਂ। ਕਾਰਵਾਈ ਹੋਣ ਦੇ ਬਾਅਦ ਜਿਹੜੀਆਂ ਨਾਲੀਆਂ ਦਾ ਕੰਮ ਚੱਲਦਾ ਉਹਨੂੰ ਦੁਬਾਰਾ ਦਰੁਸਤ ਕੀਤਾ ਜਾਵੇ।
ਤੇ ਸਰਪੰਚ ਨੂੰ ਇਹਦੇ ਬਾਰੇ ਦੱਸਿਆ ਕੋਈ ਕਰਾ?
ਸਰਪੰਚ ਸਾਹਿਬ ਨੂੰ ਨੋਟਿਸ ਹੋਇਆ, ਵੀਡੀਓ ਸਾਹਿਬ ਨੂੰ ਨੋਟਿਸ ਹੋਇਆ। ਇੱਥੇ ਅਸੀਂ ਸਾਰੇ ਪਾਸੇ ਐਪਲੀਕੇਸ਼ਨ ਦਿੱਤੀ ਹੋਈ ਆ।
ਸਰਪੰਚ ਸਾਹਿਬ ਨੇ ਆ ਕੇ ਮੌਕੇ ਤੇ ਦੇਖਿਆ ਸੀਗਾ?
ਮੌਕੇ ਤੇ ਸਰਪੰਚ ਸਾਹਿਬ ਆਏ, ਮੌਕੇ ਤੇ ਸਰਪੰਚ ਸਾਹਿਬ ਆਉਣ ਦੇ ਬਾਵਜੂਦ ਵੀ ਕੰਮ ਨਹੀਂ ਰੁਕਿਆ। ਉਹ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ, ਅਸੀਂ ਕੰਮ ਨਹੀਂ ਰੁਕਣਾ। ਮੌਕੇ ਤੇ ਲੇਡੀਜ਼ ਨੇ ਕੰਮ ਕਰਵਾਇਆ, ਅਣਪਛਾਤੇ ਵਿਅਕਤੀ ਬਾਹਰੋਂ ਆਏ, ਸਾਡੇ ਪਿੰਡ ਦੇ ਨਹੀਂ ਸੀ। ਜਦੋਂ ਅਸੀਂ ਪੁੱਛਿਆ ਤੁਸੀਂ ਕੌਣ, ਉਹ ਕਹਿੰਦੇ ਤੁਸੀਂ ਆਇਡੈਂਟੀਫਿਕੇਸ਼ਨ ਸਾਡੀ ਲੈਣ ਵਾਲੇ ਕੌਣ? ਮੌਕੇ ਤੇ ਉਸ ਬੰਦੇ ਨੇ ਖੜ ਕੇ ਕੰਮ ਕਰਾਇਆ, ਕਹਿੰਦਾ ਸਾਡੀ ਰਿਸ਼ਤੇਦਾਰੀ ਆ, ਮੈਂ ਕੰਮ ਕਰਾ ਕੇ ਚੱਲਣਾ।
ਮੰਗ
ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਭਾਈ ਇਦਾਂ ਦਾ ਕੰਮ ਨਾ ਕਰ, ਦੇਖ ਇਹ ਆਪਣਾ ਪਿੰਡ ਦੇ ਵਿੱਚ ਜਿਹੜਾ ਕੰਮ ਹੋ ਰਿਹਾ ਗਲਤ ਹੋ ਰਿਹਾ। ਉਹ ਕਹਿੰਦੇ ਮੈਂ ਤਾਂ ਕਰਾ ਕੇ ਚੱਲਾਂ, ਤੁਸੀਂ ਜੋ ਕਰਨਾ ਮੇਰਾ ਕਰ ਲਈ। ਸਾਡੀ ਮੰਗ ਹੈ ਜੋ ਪ੍ਰਸ਼ਾਸਨ ਇਹਦੇ ਵਿੱਚ ਇਨਸਾਫ ਸਾਨੂੰ ਲੈ ਕੇ ਦੇਵੇ। ਜੋ ਪ੍ਰਸ਼ਾਸਨ ਦੇ ਹਿਸਾਬ ਦੇ ਨਾਲ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿ ਰਹੇ ਆ ਕਿ ਨਜਾਇਜ਼ ਪ੍ਰਾਪਰਟੀਆਂ ਦੇ ਜਿਹੜੇ ਕਬਜ਼ੇ ਹੋਏ ਅਸੀਂ ਛਡਾਵਾਂਗੇ, ਇੱਕ ਪਾਸੇ ਪੰਚਾਇਤ ਕੋਲ ਖੜਦੀ ਹੈ, ਨਜਾਇਜ਼ ਕਬਜ਼ੇ ਨੂੰ ਅਸੀਂ ਰੋਕ ਨਹੀਂ ਸਕਦੇ। ਕਾਰਵਾਈ ਜਿਨ੍ਹਾਂ ਨੇ ਨਾਲੀ ਪੂਰੀ ਆ ਉਹਨਾਂ ਤੇ ਕੀਤੀ ਜਾਵੇ, ਜਿਹੜੇ ਮੌਕੇ ਤੇ ਕੰਮ ਕਰਾ ਕੇ ਗਏ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਵਾਰਡ ਨੰਬਰ ਨੌਂ 'ਚ ਜਿਹੜਾ ਭਾਜੀ ਮਨੀਸ਼ ਭਾਜੀ ਚੱਲ ਰਿਹਾ ਰੌਲਾ, ਉਹ ਰੌਲਾ ਇਹ ਸੀ ਕਿ ਇਹਨਾਂ ਦੇ ਪਹਿਲਾਂ ਤੋਂ ਕੋਈ ਨਾਲੀ ਨਹੀਂ ਸੀ ਬਣੀ ਇਸ ਵਾਰਡ ਦੇ ਵਿੱਚ, ਪਾਈਪ ਨਹੀਂ ਸੀ ਪਏ। ਤੇ ਜਦੋਂ ਹੁਣ ਆਪਣੀ ਪੰਚਾਇਤ ਬਣੀ ਹੈ ਤੇ ਆਪਾਂ ਇੱਕ ਕਹਿ ਲਈਏ ਕਿ ਅੱਗੇ ਵਧਣ ਲਈ ਵੀ ਇਹਨਾਂ ਦੀ ਨਾ- ਇਹ ਮਤਲਬ ਗਲੀ ਨੂੰ ਵਿੱਚ ਆਪਾਂ ਪਾਈਪ ਪਵਾਈਏ। ਤੇ ਉਸ ਕੰਮ ਜਦੋਂ ਸ਼ੁਰੂ ਹੋਇਆ ਤੇ ਦੋ ਪਰਿਵਾਰਾਂ ਦੇ ਵਿਚਕਾਰ ਰੌਲਾ ਪੈ ਗਿਆ ਕਿ ਨਾਲੀ ਜਿਹੜੇ ਨਾਲੀ ਦਾ ਵਹਾਅ ਜਿੱਧਰ ਜਿੱਧਰ ਨੂੰ ਜਾਂਦਾ ਉੱਧਰ ਨੂੰ ਜਾਵੇ। ਪਰ ਇੱਕ ਪਰਿਵਾਰ ਚਾਹੁੰਦਾ ਸੀ ਕਿ ਅਸੀਂ ਪਾਣੀ ਜਿਹੜਾ ਆ ਪਿੰਡ ਵੱਲ ਨੂੰ ਪਾਈਏ, ਅੰਦਰਲੇ ਪਿੰਡ ਦੇ ਅੰਦਰਲੇ ਪਾਸੇ ਨੂੰ ਪਾਈਏ, ਤੇ ਦੂਸਰੇ ਪਾਸੇ ਵਾਲੇ ਮੰਨਦੇ ਨਹੀਂ ਸੀਗੇ। ਉੱਥੋਂ ਇਹਨਾਂ ਦਾ ਡਿਸਪਿਊਟ ਪੈ ਗਿਆ। ਫਿਰ ਅਸੀਂ ਉਹ ਉਹ ਕੰਮ ਉੱਥੇ ਹੀ ਬੰਦ ਕਰਤਾ ਫਿਲਹਾਲ ਆਰਜੀ ਤੌਰ ਤੇ। ਅਸੀਂ ਕਿਹਾ ਇਹਨੂੰ ਕੰਮ ਨੂੰ ਹਜੇ ਬੰਦ ਕਰ ਦਿਓ, ਜਦੋਂ ਆਪਾਂ ਨੂੰ ਲੱਗੂਗਾ ਕਿ ਆਪਾਂ ਇਹਨਾਂ ਨੂੰ ਬਿਠਾ ਲੈਂਦੇ ਇੱਕ ਦੋ ਵਾਰੀ ਫਿਰ ਦੁਬਾਰਾ, ਤੇ ਫਿਰ ਕੰਮ ਸ਼ੁਰੂ ਕਰਾਵਾਂਗੇ। ਬਾਕੀ ਮਿਹਨਤੀ ਦਾ ਜਿਹੜਾ ਇਹਨਾਂ ਨੇ ਕਿਹਾ ਸੀ ਕਿ ਮਿਹਨਤੀ ਕਰਵਾਉਣੀ ਆ, ਤੇ ਮਿਹਨਤੀ ਦਾ ਕੰਮ ਜਿਹੜਾ ਅੰਡਰ ਪ੍ਰੋਸੈਸਿੰਗ ਆ ਕਿ ਗਲੀ ਦੀ ਮਿਹਨਤੀ ਵੀ ਕਰਵਾਉਣੀ। ਇਹ ਜਿਹੜੀ ਭਾਜੀ ਨਾਲੀ ਸੀਗੀ, ਇਹ ਪਹਿਲਾਂ ਤੋਂ ਹੀ ਜਿੱਦਾਂ ਬੰਦ ਸੀ, ਸਾਡੀ ਪੰਚਾਇਤ ਦੇ ਆਉਣ ਤੋਂ ਪਹਿਲਾਂ ਇਹ ਨਾਲੀ ਬੰਦ ਹੀ ਸੀ। ਹੁਣ ਜਦੋਂ ਆਪਾਂ ਇਹ ਕੰਮ ਕਰਵਾਉਣਾ ਸ਼ੁਰੂ ਕੀਤਾ ਤੇ ਫਿਰ ਜਦੋਂ ਆਪਾਂ ਪੁੱਟ ਕੇ ਥੱਲੇ ਦੇਖਿਆ, ਪੰਚਾਇਤੀ ਇੱਟਾਂ ਲੱਗੀਆਂ ਆ, ਤੇ ਕਹਿੰਦੇ ਜਿੱਥੇ ਪੰਚਾਇਤੀ ਇੱਟ ਲੱਗ ਜਾਵੇ ਪੰਚਾਇਤ ਦਾ ਹੀ ਹੁੰਦੀ ਆ ਪ੍ਰਾਪਰਟੀ, ਤੇ ਫਿਰ ਆਪਾਂ ਉੱਥੇ ਨਾਲੀ ਹੁਣ ਬਣਾਉਣੀ ਸੀਗੀ।
ਹਾਂਜੀ। ਹਾਂਜੀ। ਹੂੰ।
ਪਰ ਫਿਰ ਦੋਨਾਂ ਪਾਰਟੀਆਂ ਨੂੰ ਇਹ ਜਦੋਂ ਵਿੱਚ ਇਹਨਾਂ ਦੇ ਵਿੱਚ ਨਹੀਂ ਹੋਇਆ ਵੀ ਮਤ, ਹਾਂਜੀ, ਡਿਸਪਿਊਟ ਹੋ ਗਿਆ, ਤੇ ਫਿਰ ਆਪਾਂ ਨੂੰ ਉੱਥੇ ਕੰਮ ਬੰਦ ਕਰਨਾ ਪੈ ਗਿਆ।
ਡਿਸਪਿਊਟ ਪੈ ਗਿਆ। ਇੱਕ ਉਹ ਕਹਿੰਦੇ ਕਿ ਮੰਦਿਰ ਨੇੜੇ ਆ, ਤੂੰ ਜਿਹੜਾ ਜਿੰਨਾ ਵੀ ਗੰਦਾ ਪਾਣੀ ਉਹਦੇ ਉੱਤੇ ਛੱਪੜ ਦਾ- ਬਣਾ ਢੇਰਾ ਵਿੱਚ ਜਾਂਦਾ ਪਿਆ ਸਾਰਾ।
ਢੇਰਾਂ ਦੇ।
ਹਾਂਜੀ ਹਾਂਜੀ ਭਾਜੀ, ਹਾਂਜੀ, ਇਹ ਬਿਲਕੁਲ ਤੁਹਾਡੀ ਗੱਲ ਭਾਜੀ ਸਹੀ ਹੈ।
ਉਹ ਅੱਜ ਦਾ ਨਹੀਂ, ਵੀਹ ਸਾਲ ਦਾ ਗੱਲ ਆ।
ਇਹ ਪਾਣੀ ਜਿਹੜਾ ਆ ਸਟਾਰਟਿੰਗ ਤੋਂ ਉਧਰ ਹੀ ਜਾ ਰਿਹਾ ਆ। ਪਰ ਹੁਣ ਚਲੋ ਜਦੋਂ ਆਪਾਂ ਨਾਲੀ ਬਣਾ ਬਣਾ ਰਹੇ ਸੀ ਤੇ ਆਪਾਂ ਸੋਚਿਆ ਸੀ ਕਿ ਆਪਾਂ ਇਹਨੂੰ ਕਿਸੇ ਨਾ ਕਿਸੇ ਪਾਸੇ ਕਰੀਏ। ਜਦੋਂ ਇੱਧਰਲੀ ਧਿਰ ਮੰਨ ਨਹੀਂ ਰਹੀ ਕਿ ਆਪਾਂ ਇੱਧਰ ਪਾਣੀ ਨਹੀਂ ਪਾਉਣਾ, ਫਿਰ ਆਪਾਂ ਇਹਨਾਂ ਨੂੰ ਇੱਕ ਹੋਰ ਹੱਲ ਦਿੱਤਾ ਕਿ ਆਪਾਂ ਮਤਾ ਪਾ ਦਿੰਨੇ ਆ ਕਿ ਆਪਾਂ ਨਾਲੀ ਪਿੰਡ ਦੀ ਬਾਹਰਲੇ ਪਾਸੇ ਫਿਰਨੀ ਤੇ ਫਿਰੀ ਨਹੀਂ ਹੈਗੀ ਨਾਲੀ, ਆਪਾਂ ਉਧਰ ਦੀ ਕਰਕੇ ਤੁਹਾਡਾ ਪਾਣੀ ਉਧਰ ਕੱਢ ਦਿੰਦੇ ਆ, ਵੀ ਤੁਹਾਡੀ ਲੜਾਈ ਝਗੜਾ ਆਪਾਂ ਖਤਮ ਕਰ ਦਿੰਦੇ ਆ। ਪਰ ਦੋਨੇ ਧਿਰਾਂ ਹੀ ਸਹਿਮਤ ਨਹੀਂ ਹੋਈਆਂ ਤੇ ਅਸੀਂ ਇਹ ਕੰਮ ਬੰਦ ਕਰ।
ਇੱਕ ਸਾਢੇ ਗਿਆਰਾਂ ਫੁੱਟ ਦਾ ਰਾਹ, ਪਿੱਛੇ ਸਾਢੇ ਗਿਆਰਾਂ ਫੁੱਟ ਦਾ ਰਾਹ ਆ, ਅੱਗੋਂ ਕਹਿੰਦੇ ਰਾਹ ਵੀ ਘਟ ਜਾਂਦਾ, ਉਹਦੇ ਵਿੱਚ ਵੀ ਜਿਹੜਾ ਕਬਜ਼ਾ ਕੀਤਾ ਹੋਇਆ ਕੁਝ ਘਰਾਂ ਨੇ।
ਉਹ ਭਾਜੀ ਜਿਹੜੀ ਮਿਣਤੀ ਆ, ਅਸੀਂ ਉਹ ਪ੍ਰੋਸੈਸਿੰਗ ਅਧੀਨ ਆ, ਉਹਦੀ ਮਿਣਤੀ ਹੋਈ। ਹਾਂਜੀ, ਉਹਦਾ ਮਤਾ ਪਾਇਆ ਪਿਆ ਪਾਇਆ ਆ ਤੇ ਉਹ ਜਦੋਂ ਵੀ ਹੋਈ।